ਓ ਊਧਮ ਸਿੰਘ ਜੀ,
ਉਹ ਲਿਆ ਲੈ ਯਾਰ।
ਓਏ ਉੱਠੋ ਬਾਪੂ ਜੀ, ਕੀ ਹਾਲ ਚਾਲ ਨੇ?
ਉਹ ਇੱਥੇ ਟੀਕਾ ਲਾ ਰਿਹਾ ਯਾਰ, ਮੈਂ ਨਹੀਂ ਆਣਾ
ਉਹ ਟੀਕਾ ਨਹੀਂ, ਡਾਕਟਰ ਨੇ ਉੱਥੇ ਮੰਜੇ ਤੇ ਪਾ ਕੇ ਲਾਉਣਾ ਟੀਕਾ।
ਅਸੀਂ ਟੀਕਾ ਕਹਿ ਕੇ ਲਿਆ।
ਯਾਰ, ਮੈਂ ਨਹੀਂ ਆਣਾ ਯਾਰ।
ਹਾਂ, ਆਹ ਦੇ ਮੰਜੇ ਤੇ ਪਾ ਕੇ ਟੀਕਾ ਲਾਉਣਾ ਬਾਪੂ, ਆ ਜਾ, ਐ ਨਾ ਕਰ।
ਇੱਥੇ ਮੰਜਾ ਕਿਤੇ ਲਿਆ, ਉਹ ਲਿਆ ਯਾਰ, ਮੈਂ
ਆਹ ਦੇ ਮੰਜਾ ਸਾਹਮਣੇ, ਉਹ ਮੰਜਾ ਗਾਂਹ ਲਿਆ ਕਾਕਾ, ਆਹ ਦੇ ਮੰਜਾ ਗਾਂਹ ਲਿਆਂਦਾ ਬਾਪੂ ਊਧਮ ਸਿੰਘ, ਆ ਜਾ।
ਉਹਰੇ ਮੰਜਾ ਯਾਰ।
ਆਹ ਦੇ ਆ ਗਿਆ ਮੰਜਾ, ਹਾਂ ਆਹ ਦੇ ਲੈ ਮੰਜਾ ਲੈ, ਬਸ ਬਹਿ ਜਾ ਮੰਜੇ ਤੇ।
ਕਾਪੀ ਦੇ ਲੱਭਦੇ ਯਾਰ, ਕਾਪੀ
ਹੈਂ? ਕਾਪੀ ਕਿਹੜੀ?
ਮੰਗ ਵਾਲੀ, ਮੰਗ ਵਾਲੇ ਜਿਹੜੇ ਸਾਈਕਲ ਜਿਹੜੇ ਪਾਸੇ ਸਾਈਕਲ ਚੱਲ।
ਹੈਂ? ਅੱਛਾ, ਤੇ ਤੂੰ ਥੱਲੇ ਪਿਆ ਕੀ ਗੱਲ?
ਹੈਂ?
ਨਹੀਂ, ਥੱਲੇ ਪਿਆ ਬਿਸਤਰੇ ਤੋਂ ਬਾਹਰ ਸੜਕ ਜ਼ਮੀਨ ਤੇ ਥੱਲੇ ਪਿਆ?
ਹੈਂ?
ਥੱਲੇ ਪਿਆ ਕਾਹਤੋਂ?
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤਲਵਾੜੇ ਪਿੰਡ ਤੋਂ, ਜ਼ਿਲ੍ਹਾ ludhiana ਪੈ ਜਾਂਦਾ, ਸਿੱਧਵਾਂ ਬੇਟ ਬਲਾਕ ਪੈਂਦਾ। ਬਾਈ ਸੁਖਦੇਵ ਸਿੰਘ ਹੁਣੀ ਆਏ ਨੇ, ਬਾਪੂ ਊਧਮ ਸਿੰਘ ਨੂੰ ਲੈ ਕੇ ਆਏ ਨੇ। ਬਾਪੂ ਊਧਮ ਸਿੰਘ ਉਹ ਬਜ਼ੁਰਗ ਨੇ ਜਿਨ੍ਹਾਂ ਦਾ ਪਹਿਲਾਂ ਬੇਟਾ ਵੀ ਇੱਥੇ ਹੀ ਸਾਡੇ ਕੋਲੇ ਚੜ੍ਹਾਈ ਕਰ ਗਿਆ ਸੀ, ਅਮਰੀਕ ਸਿੰਘ। ਉਹਨੂੰ ਟੀ.ਬੀ ਦੀ ਬਿਮਾਰੀ ਸੀ।
ਆਪਣੀ ਕੁੜੀ ਵੀ ਤੁਹਾਡੇ ਕੋਲ।
ਹਾਂਜੀ, ਉਹ ਮੇਲਿਆਂ ਦੇ ਉੱਤੇ ਬੁਲਬੁਲੇ ਖਿਡੌਣੇ ਵੇਚ ਕੇ ਗੁਜ਼ਾਰਾ ਕਰਦਾ ਸੀ।
ਅੱਛਾ।
ਹੁਣ ਬਾਪੂ ਦੀ ਦੋਹਤੀ ਹੈ ਜਿਹੜੀ ਇੱਕ, ਉਹ ਵੀ ਸਾਡੇ ਕੋਲੇ ਆ, ਨਿੱਕੀ ਜਿਹੀ ਸਿਮਰਨ, 4 3 3.5 ਸਾਲਾਂ ਦੀ ਹੋ ਗਈ ਆ। ਤੇ ਉਹਦੀ ਵੀ ਮਾਂ, ਬਾਪੂ ਦੀ ਜਿਹੜੀ ਬੇਟੀ ਸੀਗੀ, ਉਹ 20 ਦਿਨਾਂ ਦੀ ਕੁੜੀ ਨੂੰ ਛੱਡ ਕੇ ਇਹਨਾਂ ਦੇ ਕੋਲੇ ਆਪ ਉਹ ਕਿਤੇ ਅੱਗੇ ਉਹਨੇ ਆਪਦਾ ਜ਼ਿੰਦਗੀ ਵਸਾ ਲਈ। ਤੇ ਇਹ ਬਜ਼ੁਰਗ ਜੋੜਾ, ਬਾਪੂ ਤੇ ਬਾਪੂ ਦੀ ਘਰ ਵਾਲੀ, ਦੋਨੋਂ ਜਾਣੇ ਉਸ ਬੱਚੀ ਨੂੰ ਵੀ ਪਾਲਦੇ ਸੀ। ਫਿਰ ਮੰਜੇ ਤੇ ਆ ਕੇ ਪੁੱਤ ਵੀ ਪੈ ਗਿਆ ਜਵਾਨ ਅਮਰੀਕ ਸਿੰਘ, ਉਹਨੂੰ ਵੀ ਸਾਂਭਦੇ ਸੀ। ਬਾਪੂ ਥੋੜ੍ਹਾ ਜਿਹਾ ਸ਼ੁਰੂ ਤੋਂ ਸਿੱਧਾ ਸੀਗਾ ਤੇ ਫਿਰ ਬਾਪੂ ਦੀ ਧਰਮ ਪਤਨੀ ਵੀ ਚੱਲ ਬਸੀ। ਘਰ ਦੇ ਵਿੱਚ ਨਿੱਕੀ ਜਿਹੀ ਦੋਹਤੀ ਪਈ ਆ ਤੇ ਪੁੱਤ ਮੰਜੇ ਤੇ ਪਿਆ, ਹੱਡੀਆਂ ਦਾ ਪਿੰਜਰ ਬਣਿਆ, ਤੇ ਬਾਪੂ ਨੂੰ ਕੋਈ ਸੋਝੀ ਨਹੀਂ ਵੀ ਉਹਨਾਂ ਦੀ ਸਾਂਭ ਸੰਭਾਲ ਕਰ ਸਕੇ ਨਹੀਂ। ਪਿੰਡ ਵਾਲੇ ਉਹਨੂੰ ਰੋਟੀ ਚਾਹ ਦਿੰਦੇ ਸੀ। ਫਿਰ ਸੁਖਦੇਵ ਸਿੰਘ ਜੀ ਨੇ ਸਾਨੂੰ ਫੋਨ ਕਰਕੇ ਦੱਸਿਆ, ਵੀਡੀਓ ਬਣਾ ਕੇ ਭੇਜੀ ਤੇ ਅਸੀਂ ਜਾ ਕੇ ਉੱਥੋਂ ਵੀਰ ਅਮਰੀਕ ਸਿੰਘ ਨੂੰ ਲੈ ਕੇ ਆਏ। ਜਦੋਂ ਅਸੀਂ ਅਮਰੀਕ ਸਿੰਘ ਨੂੰ ਲੈਣ ਗਏ ਤੇ ਉੱਥੇ ਮੰਜੇ ਤੇ ਨਾਲ ਨਿੱਕੀ ਜਿਹੀ ਕੁੜੀ ਪਈ ਤੇ ਮੂੰਹ ਦੇ ਵਿੱਚ ਚੁੰਘਣੀ ਉਹਦੇ ਚਾਹ ਦੀ ਭਰੀ ਹੋਈ ਲਾਈ ਹੋਈ। ਤੇ ਅਮਰੀਕ ਸਿੰਘ ਜੀ ਨੂੰ ਪੁੱਛਿਆ ਵੀ ਇਹ ਕੌਣ ਆ? ਉਹਨਾਂ ਨੇ ਦੱਸਿਆ ਵੀ ਇਹਨਾਂ ਦੀ ਭਾਣਜੀ ਆ, ਦੋਹਤੀ ਆ ਇਸ ਘਰ ਦੀ, ਵੀ ਇਹਨੂੰ ਸਾਂਭਦੀ ਸੀ ਪਹਿਲਾਂ ਇਹਨਾਂ ਦੀ ਨਾਨੀ ਤੇ ਉਹ ਚੱਲ ਵਸੀ ਆ। ਹੁਣ ਆ ਮਾਮਾ ਰਹਿ ਗਿਆ ਘਰੇ ਤੇ ਇੱਕ ਇਹਦਾ ਨਾਨਾ, ਉਹ ਵੀ ਬਾਹਰ ਇੱਧਰ ਉੱਧਰ ਤੁਰਿਆ ਫਿਰਦਾ, ਉਹਨੂੰ ਵੀ ਜ਼ਿਆਦਾ ਸਮਝ ਨਹੀਂ ਹੈਗੀ, ਪਤਾ ਨਹੀਂ ਲੱਗਦਾ। ਚਲੋ ਅਸੀਂ ਅਮਰੀਕ ਸਿੰਘ ਨੂੰ ਵੀ ਲੈ ਆਏ ਤੇ ਉਹ ਛੋਟੀ ਬੱਚੀ ਨੂੰ ਵੀ ਲੈ ਆਏ, ਸਿਮਰਨ ਨੂੰ। ਉਸ ਤੋਂ ਬਾਅਦ ਅਮਰੀਕ ਸਿੰਘ ਸਾਡੇ ਕੋਲੇ 2023 ਦੀ ਗੱਲ ਆ, ਇੱਥੇ ਆਇਆ, ਇੱਥੇ ਆ ਕੇ ਵੀਰ ਦੀ 4 ਦਿਨਾਂ ਬਾਅਦ ਡੈਥ ਹੋ ਗਈ।
4 ਦਿਨਾਂ ਬਾਅਦ।
ਅਸੀਂ ਉਹਨੂੰ 14/6/23 ਨੂੰ ਲੈ ਕੇ ਆਏ ਸੀਗੇ ਤੇ 14/6/19 ਨੂੰ,
19 ਨੂੰ, 19 ਨੂੰ, ਹਾਂਜੀ, 19 ਤਰੀਕ ਨੂੰ।
19/6/23 ਨੂੰ ਉਹ ਚੜ੍ਹਾਈ ਕਰ ਗਿਆ ਬਾਈ, ਕਿਉਂਕਿ ਹੱਡੀਆਂ ਦਾ ਪਿੰਜਰ ਹੀ ਬਣਿਆ ਹੋਇਆ ਸੀ, ਟੀਬੀ ਦੀ ਬਿਮਾਰੀ ਸੀ, ਉਹਦੇ ਜਿਹੜੇ ਲੰਗਸ ਸੀ, ਫੇਫੜੇ ਸੀ, ਉਹ ਬਿਲਕੁਲ ਗਲ ਚੁੱਕੇ ਸੀ। ਉਸ ਟਾਈਮ ਫਿਰ ਬਾਪੂ ਜੀ ਸਾਡੇ ਕੋਲ ਆਏ ਜਦੋਂ ਉਹਨਾਂ ਦੀ ਅੰਤਮ ਸੰਸਕਾਰ ਕਰਨਾ ਸੀ, ਉਹਨਾਂ ਦਾ ਅੰਤਮ ਸਰੀਰ ਲੈਣ ਵਾਸਤੇ, ਉਹ ਪਾਰਥਿਕ ਸਰੀਰ ਲੈਣ ਵਾਸਤੇ। ਤਾਂ ਉਦੋਂ ਵੀ ਬਾਪੂ ਜੀ ਨੂੰ ਅਸੀਂ ਬੇਨਤੀ ਕੀਤੀ ਸੀ ਵੀ ਬਾਪੂ ਜੀ ਤੁਸੀਂ ਸਾਡੇ ਕੋਲ ਹੀ ਆ ਜਿਓ, ਸੰਸਕਾਰ ਕਰ ਲਓ। ਪਰ ਬਾਪੂ ਜੀ ਦਾ ਉਦੋਂ ਹੱਡ ਪੈਰ ਚੱਲਦੇ ਸੀ, ਬਾਪੂ ਨਹੀਂ ਮੰਨਿਆ। ਪਿੰਡ ਵਾਲੇ ਦੱਸਦੇ ਸੁਖਦੇਵ ਬਾਈ ਹੁਣੀ ਵੀ ਚਲੋ ਰੋਟੀ ਪਾਣੀ ਦੇਈ ਜਾਂਦੇ ਸੀ ਇਹਨੂੰ। ਬਾਪੂ ਕੋਈ ਉਦੋਂ ਵੀ ਦੱਸਦੇ ਸੀ ਕਿਤੇ ਸ਼ਮਸ਼ਾਨ ਘਾਟ ਸੌ ਜਾਂਦਾ ਸੀ ਜਾ ਕੇ, ਕਿਤੇ ਕਿੱਥੇ ਸੌ ਜਾਂਦਾ ਸੀ। ਤੇ ਹੁਣ ਤਾਂ ਹਾਲਾਤ ਇੰਨੇ ਬਦਤਰ ਹੋ ਗਏ, ਤੁਸੀਂ ਦੇਖੋ ਲੈਟਰਿਨ ਬਾਥਰੂਮ ਵਿੱਚ ਹੀ ਹੋ ਰਿਹਾ। ਸੁਖਦੇਵ ਬਾਈ ਹੁਣਾਂ ਦਾ ਧੰਨਵਾਦ ਆ ਜਿਹੜੇ ਰੋਟੀ ਪਾਣੀ ਦੇ ਦਿੰਦੇ ਆ, ਪਿੰਡ ਦੇ ਆਸ-ਪਾਸ ਦੇ ਆਂਢ ਗੁਆਂਢ ਦੇ ਲੋਕ ਕੋਈ ਰੋਟੀ ਦੇ ਦਿੰਦਾ। ਹੁਣ ਘਰੇ ਜਦੋਂ ਮੰਜੇ ਤੇ ਪਾ ਕੇ ਰਜਾਈ ਦੇ ਕੇ ਆਉਂਦੇ ਆ, ਫਿਰ ਰਾਤ ਨੂੰ ਥੱਲੇ ਹੀ ਪੈ ਜਾਂਦੇ ਨੇ ਠੰਡ ਦੇ ਵਿੱਚ, ਸਾਰੀ ਰਾਤ ਉਵੇਂ ਥੱਲੇ ਜ਼ਮੀਨ ਤੇ ਹੀ ਪਏ ਰਹਿੰਦੇ ਆ। ਸੁਖਦੇਵ ਸਿੰਘ ਜੀ ਗ੍ਰੰਥੀ ਸਿੰਘ ਨੇ, ਗੁਰੂ ਘਰਾਂ ਦੇ ਵਿੱਚ ਸੇਵਾ ਕਰਦੇ ਨੇ। ਇਹ ਦੱਸਦੇ ਆ ਵੀ ਜਿੰਨੀ ਕੁ ਮੇਰੇ ਤੋਂ ਡਿਊਟੀ ਹੁੰਦੀ ਹੈ ਮੈਂ ਪ੍ਰਸ਼ਾਦੇ ਪਾਣੀ ਦੀ ਕਰਦਾ, ਪਰ ਹੁਣ ਹਾਲਾਤ ਬਦ ਤੋਂ ਬਦਤਰ ਹੋਈ ਜਾਂਦੇ, ਦਿਨੋਂ ਦਿਨ ਹਾਲਾਤ ਇੰਨੇ ਜ਼ਿਆਦਾ ਖਰਾਬ ਹੋਈ ਜਾਂਦੇ ਆ ਵੀ ਸਾਡੇ ਵੀ ਵੱਸੋਂ ਬਾਹਰ ਆ ਗੱਲ। ਤੇ ਅੱਜ ਵੀਰ ਹੋਣੀ ਸਾਡੇ supneya da ghar ਲੈ ਕੇ ਆਏ ਨੇ ਬਾਪੂ ਜੀ ਨੂੰ। ਇਹਨਾਂ ਨੇ ਕੱਲ੍ਹ ਰਾਤ ਵੀਡੀਓ ਪਾਈ ਸੀ ਸਾਨੂੰ ਸਵੇਰਿਓਂ। ਅੱਜ ਜਦੋਂ ਅਸੀਂ ਮਾਰਨਿੰਗ 'ਚੋਂ ਵੀਡੀਓ ਦੇਖੀ ਤਾਂ ਅਸੀਂ ਵੀਰ ਸੁਖਦੇਵ ਸਿੰਘ ਨੂੰ ਬੇਨਤੀ ਕੀਤੀ ਸੀ, ਵੀਰੇ ਵੀ ਅੱਜ ਅਸੀਂ ਥੋੜ੍ਹਾ ਬਾਹਰ ਆ, ਵੀ ਜੇ ਤੁਸੀਂ ਲੈ ਆਵੋ ਤਾਂ ਫਿਰ ਵੀਰ ਹੁਣਾਂ ਨੇ ਸਾਡੀ ਉਹ ਬੇਨਤੀ ਨੂੰ ਮੰਨਦਿਆਂ ਧੰਨਵਾਦ ਆ, ਵੀਰ ਹੁਣੀ ਨਾਲ ਗੱਡੀ 'ਚ ਲੈ ਕੇ ਆਏ, ਕਿਉਂਕਿ ਸੁਖਦੇਵ ਸਿੰਘ ਬਾਈ ਕੋਲੇ ਤਾਂ ਗੱਡੀ ਵੀ ਹੈ ਨਹੀਂ ਸੀ, ਤੇ ਇਹਨਾਂ ਭਰਾਵਾਂ ਨੇ ਮਦਦ ਕੀਤੀ, ਗੱਡੀ ਲੈ ਕੇ ਆਂਦੀ। ਕੌਣ ਲੈਟਰਿਨ ਬਾਥਰੂਮ ਨਾਲ ਲਿਬੜੇ ਹੋਏ ਇਨਸਾਨ ਨੂੰ ਆਪਦੀ ਗੱਡੀ 'ਚ ਬਹਿਣ ਦਿੰਦਾ, ਖੜਨ ਵੀ ਨਹੀਂ ਦਿੰਦਾ ਕੋਲੇ ਕਿਸੇ ਨੂੰ। ਤੇ ਭਰਾ ਆਪਦੀ ਗੱਡੀ 'ਚ ਇਸ ਬਾਪੂ ਨੂੰ ਲੈ ਕੇ ਆਏ ਨੇ। ਬਾਪੂ ਦਾ ਨਾਂ ਊਧਮ ਸਿੰਘ ਆ, ਤੇ
ਇਹ ਆਪਣਾ ਹੱਥ ਵਾਲੇ।
ਨਾਮ ਹੀ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਆ ਵੀ ਊਧਮ ਸਿੰਘ ਨਾਂ ਕਿੱਦਾਂ ਮਾਂ ਬਾਪ ਨੇ ਕਿਹੜੀ ਸੋਚ ਨਾਲ ਉਸ ਟਾਈਮ ਰੱਖਿਆ ਹੋਊਗਾ, ਪਰ ਅੱਜ ਊਧਮ ਸਿੰਘ ਉਹਨਾਂ ਦੇ ਕੀ ਹਾਲਾਤ ਬਣੇ ਪਏ ਨੇ। ਅੱਜ ਊਧਮ ਸਿੰਘ ਦਾ ਕੋਈ ਨਹੀਂ ਹੈਗਾ, ਜੇ ਕੋਈ ਹੈ ਤਾਂ ਇਨਸਾਨੀਅਤ ਨਾਤੇ ਇੱਕ ਇਨਸਾਨ ਹੋਣ ਦਾ ਫਰਜ਼ ਨਿਭਾ ਰਹੇ ਨੇ ਬਾਈ ਸੁਖਦੇਵ ਸਿੰਘ ਜੀ ਹੁਣੀ ਤੇ ਵੀਰੇ ਹੁਣੀ। ਵੀਰੇ ਤੁਹਾਡਾ ਕੀ ਨਾਂ? ਤੁਹਾਡਾ ਵੀਰੇ ਕੁਲਵੰਤ ਸਿੰਘ। ਤੁਹਾਡਾ ਵੀਰੇ ਬਲਵਿੰਦਰ ਸਿੰਘ। ਤੇ ਇਹਨਾਂ ਚਾਰਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਅੱਜ ਬਾਪੂ ਜੀ ਨੂੰ ਇੱਥੇ ਸਾਡੇ ਤੱਕ ਪਹੁੰਚਦੇ ਕਰਕੇ ਗਏ ਨੇ। ਤੇ ਸਾਡੀ ਸਿਮਰਨ ਦੇ ਨਾਨਾ ਜੀ ਨੇ, ਤੇ ਉਹ ਬੱਚੀ ਸਿਮਰਨ ਨੂੰ ਪਰਮਾਤਮਾ ਤੰਦਰੁਸਤੀ ਬਖਸ਼ੇ, ਹੁਣ ਸਕੂਲੇ ਜਾਂਦੀ ਹੈ, ਬਹੁਤ ਸਿਆਣੀ ਬੱਚੀ ਆ। ਉਹਨੂੰ ਵੀ ਬੱਚੀ ਨੂੰ ਕਿਉਂਕਿ ਮਾਮੇ ਦੇ ਨਾਲ ਇੱਕੋ ਕਮਰੇ 'ਚ ਰਹਿਣਾ ਸਾਰਾ, ਕਈ ਮਹੀਨੇ ਉਹਨੇ ਉੱਥੇ ਹੀ ਕੱਢੇ ਵਿਚਾਰੀ ਨੇ। ਉਹਨੂੰ ਵੀ ਨਾਲ ਟੀਬੀ ਦੀ ਸ਼ਿਕਾਇਤ ਹੋ ਗਈ ਸੀਗੀ, ਉਹਨੂੰ ਵੀ ਖੰਘ ਜਿਹੜਾ ਹੈਗੀ ਆ ਉਹ ਹਟਦੀ ਹੋਈ ਨਹੀਂ, ਸਿਆਲਾਂ 'ਚ ਵੀ ਗਰਮੀਆਂ 'ਚ ਵੀ ਲਗਾਤਾਰ ਉਹਦੀ ਮੈਡੀਸਿਨ ਚੱਲਦੀ ਹੈ ਵਿਚਾਰੀ ਦੀ।
ਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ। ਹੁਣ ਨਾਨਾ ਤੇ ਦੋਹਤੀ ਇੱਥੇ ਸਾਡੇ ਕੋਲੇ ਰਹਿ ਕੇ ਇੱਕ ਸੁਪਨਿਆਂ ਦੇ ਘਰ 'ਚ ਇੱਕ ਚੰਗਾ ਸਿਹਤਯਾਬੀ ਭਰਿਆ, ਚੰਗਾ ਤੰਦਰੁਸਤੀ ਵਾਲਾ ਜੀਵਨ ਬਤੀਤ ਕਰ ਸਕਣ। ਅਰਦਾਸ ਕਰਿਓ ਸਾਰੇ, ਸੱਚੇ ਪਾਤਸ਼ਾਹ waheguru ਜੀ ਸਾਨੂੰ ਸੁਮੱਤ ਬੁੱਧੀ ਬਖਸ਼ਣ ਵੀ ਅਸੀਂ ਬਾਪੂ ਊਧਮ ਸਿੰਘ ਜੀ ਦੀ ਸੇਵਾ ਸੰਭਾਲ ਆ ਜਿਹੜੀ ਉਹ ਕਰ ਸਕੀਏ। ਬਹੁਤ ਬਹੁਤ ਸ਼ੁਕਰੀਆ ਬਾਈ ਜੀ, ਧੰਨਵਾਦ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
200 ਰੁਪਏ ਦੇ ਦੇ।
ਦੇ ਦੇਣਾ ਬਾਪੂ, ਲੈ ਲਈ 200।
ਇੱਕ ਪੈਸੇ ਦਾ ਇਹਨਾਂ ਨੂੰ ਪਤਾ ਜੀ,
ਲਓ,
ਹਾਂ,
ਨੋਟ ਜਿਹੜਾ ਮਰਜ਼ੀ ਫੜਾ ਦਿਓ, ਕਹਿਣਗੇ ਵੀ ਇੰਨੇ ਦਾ ਨੋਟ ਹੈ।
ਅੱਛਾ ਜੀ।
ਅਤੇ ਇੱਕ ਇਹਨਾਂ ਨੂੰ ਰੋਟੀ ਖਾਣ ਦਾ ਪਤਾ, ਹੋਰ ਕੋਈ ਨਹੀਂ।
ਮੈਂ ਗਰੀਬ ਬੰਦਾ, ਮੈਨੂੰ ਦੇ 200 ਰੁਪਏ।
ਹੁਣ ਵੀ ਸਵੇਰ ਦਾ ਮੈਨੂੰ ਕਹਿੰਦਾ 100, ਮੈਂ ਕਿਹਾ ਤੈਨੂੰ 100 ਰੁਪਈਆ, ਮੈਂ ਕਿਹਾ ਮੈਂ ਪੈਸੇ ਦਾ ਲਾਲਚ ਦੇ ਕੇ ਲਿਆਇਆ, ਇਹਨੇ ਕਿੱਥੇ ਆਉਣਾ ਸੀਗਾ, ਮੈਂ ਬੜੀ ਵਾਰੀ ਗਿਆ।
ਹੂੰ,
ਅਤੇ ਦੂਜਾ ਨੰਬਰ ਵੀ ਰੋਟੀ ਦਾ ਪਤਾ ਮੈਨੂੰ, ਰੋਟੀਆਂ ਦੇ ਦਿਓ, ਰੋਟੀਆਂ ਦਾ ਜੀ ਅੰਦਰ ਮੈਂ ਤੁਹਾਨੂੰ ਵੀਡੀਓ ਵਿਖਾਵਾਂ ਐਂ ਕਰਕੇ।
ਹੌਸਲਾ ਰੱਖੋ। ਹੂੰ,
ਸਰਦਾਰ ਜੀ, ਗਰੀਬ ਨੂੰ 200 ਦੇ ਦੀ।
ਇਹਦੇ ਤੇ ਭੈਣ ਭਰਾ ਜਾਂ ਕੋਈ ਹੋਰ?
ਬਸ ਉਹੀ ਗੱਲ, ਮਾੜੇ ਸਮੇਂ ਸਭ ਹਟ ਜਾਂਦੇ। ਹੁਣ ਜੇ ਭਰਾ ਦੀ ਗੱਲ, ਭਰਾ ਵੀ ਗਰੀਬ ਨੇ ਜੀ, ਮਤਲਬ ਕਿ ਤਾਜ਼ੀ ਕਰਕੇ ਖਾਣ ਵਾਲੇ ਨੇ, ਕਿਹੜਾ ਵੀ ਕੋਈ।
ਹੂੰ, ਇਹਨਾਂ ਦਾ ਦਿਮਾਗੀ ਸੰਤੁਲਨ ਵੀ ਪ੍ਰੋਬਲਮ ਸੀ ਪਹਿਲਾਂ ਤੋਂ,
ਸਰਦਾਰ ਜੀ, ਕਿਰਪਾ ਕਰ, 200 ਰੁਪਏ ਦੇ।
ਹਾਂਜੀ, ਹੁਣ ਦਿਮਾਗੀ ਮਤਲਬ ਕਿ ਕਾਫੀ ਫਰਕ ਪੈ ਗਿਆ ਦਿਮਾਗ ਨੂੰ ਵੀ, ਮਤਲਬ ਕਿ ਵੀ ਰਾਤ ਨੂੰ 12 ਵਜੇ ਆ ਕੇ ਸਾਡਾ ਦਰਵਾਜ਼ਾ ਖੜਕਣਾ, ਨਾਲ ਦਾ ਨਾਲ ਘਰ ਘਰ ਮੇਰਾ ਹੀ ਹੈ।
ਅਪਸੈਟ ਹੋ ਗਏ।
12 ਵਜੇ ਰਾਤ ਨੂੰ ਦਰਵਾਜ਼ਾ ਖੜਕਾ, ਮੈਂ ਘਰੇ ਨਹੀਂ ਹੁੰਦਾ, ਮਤਲਬ ਕਿ ਵਾਈਫ ਤਾਂ ਹੁੰਦਾ, ਤਿੰਨ ਬੱਚੇ ਉਹਨਾਂ ਨੂੰ, ਮਾਤਾ ਪਿਤਾ ਬਜ਼ੁਰਗ ਨੇ, ਉਹ ਨਿਕਲਦੇ ਨਹੀਂ ਬਾਹਰ। ਰਾਤ ਨੂੰ 12 ਵਜੇ ਆ ਕੇ ਵੀ ਚਾਹ ਚਾਹ ਬਹੁਤ ਪੀਂਦਾ, ਭਾਵੇਂ ਤੁਸੀਂ ਮੈਨੂੰ ਵੀ 50 ਵਾਰ ਤੁਸੀਂ ਲਗਾਤਾਰ ਦੇ ਦਿਓ, ਚਾਹ ਪੀ ਵੀ ਜਾਏਗਾ, ਚਾਹ ਬਹੁਤ ਪੀਂਦਾ। ਉਹ ਘਰੋਂ ਗਿਆ ਗਲਾਸ ਲੈ ਕੇ, ਉੱਥੋਂ ਹਲੇ ਪੀ ਕੇ ਅਗਲੇ ਘਰੇ ਗਲਾਸ ਵੜੇ, ਉੱਥੋਂ ਉੱਥੋਂ ਗਾਂਹ ਤੀਜੇ ਚੌਥੇ ਪੰਜਵੇਂ। ਰਾਤ ਨੂੰ 12 ਵਜੇ ਸਾਡਾ ਜੇ ਅਸੀਂ ਨਹੀਂ ਖੋਲ੍ਹਿਆ, ਅਗਲੇ ਦਾ, ਅਗਲੇ ਦਾ, ਅਗਲੇ ਦਾ, ਮਤਲਬ ਕਿ ਅੱਧਾ ਤਰ੍ਹਾਂ ਨਮੂਨੀਆ ਹੋ ਗਿਆ ਠੰਡ 'ਚ ਤੁਰ ਤੁਰ ਕੇ। ਰਾਤ ਨੂੰ 12 12 2 2 ਵਜੇ ਨਹੀਂ ਠੰਡ ਦੇ ਵਿੱਚ ਪਜਾਮਾ ਖਿੱਚ ਕੇ ਥੱਲੇ ਕਰਨੇ ਆ, ਫਿਰ ਉੱਤੇ ਚਾੜ੍ਹ ਲੈਂਦਾ, ਕਹਿੰਦਾ ਮੈਨੂੰ ਠੰਡ ਕੰਬੀ ਜਾਂਦਾ, ਪਰ ਮੈਨੂੰ ਕਹਿੰਦਾ ਠੰਡ ਲੱਗਦੀ ਨਹੀਂ।
ਹੂੰ ਹੂੰ
ਕਹਿੰਦਾ ਕੁੱਤਾ ਬੈੱਡ ਦੇ ਥੱਲੇ ਮਰਿਆ ਪਿਆ ਜੀ।
ਹੂੰ
ਦੀਵਾਲੀ ਵਾਲੇ ਦਿਨ ਮੈਂ ਨਾ, ਦੀਵਾਲੀ ਸੀਗੀ ਅਤੇ ਮੈਂ ਕਿਹਾ ਵੀ ਚਲੋ ਵੀ ਜਾ ਕੇ ਨਾ ਵੀ ਹਨੇਰਾ ਕੀਤਾ ਪਿਆ, ਵੀ ਮੈਂ ਆਪਣੇ ਕੋਲੋਂ ਦੀਵੇ ਦੂਵੇ ਮੋਮਬੱਤੀਆਂ ਲੈ ਗਿਆ। ਚਲੋ ਮੈਨੂੰ ਨਾ ਅਮਰੀਕ ਸਿੰਘ ਨਾਲ ਮੇਰਾ ਪਿਆਰ ਸੀ ਥੋੜ੍ਹਾ ਜਿਹਾ, ਉਹਦੇ ਕਰਕੇ ਮੈਂ ਜਾ ਕੇ ਜਦੋਂ ਲਾਣ ਗਿਆ, ਮੈਨੂੰ ਇੱਕ ਮੁੰਡੇ ਨੇ ਕਿਹਾ, ਕਹਿੰਦਾ ਵੀਰੇ ਅੰਦਰ ਨਾ ਕੁੱਤਾ, ਇਹਨਾਂ ਦੇ ਕੰਨ 'ਚ ਕੀੜੇ ਪਏ ਨੇ ਅਤੇ ਵੀ ਉਹ ਕੁੱਤਾ ਵੱਢ ਲੈਂਦਾ, ਧਿਆਨ ਨਾਲ ਅੰਦਰ ਵੜੀ ਜੇ। ਹਨੇਰਾ ਸੀਗਾ ਅਤੇ ਮੈਂ ਬੈਟਰੀ ਮਾਰ ਕੇ ਦੇਖਿਆ, ਕੁੱਤਾ ਬੈੱਡ ਦੇ ਥੱਲੇ ਬੈਠਾ। ਮੈਂ ਉਹਨੂੰ ਦੋ ਤਿੰਨ ਵਾਰੀ ਬੁਲਾਇਆ ਅਤੇ ਜਿਵੇਂ ਨਹੀਂ ਹਿੱਲਿਆ ਨਹੀਂ, ਜਦੋਂ ਮੈਂ ਡਾਂਗ ਲਾਇਆ, ਕੁੱਤਾ ਮਰਿਆ ਪਿਆ, ਕੀੜੇ ਪਏ ਹੋਏ ਜੀ ਕੁੱਤੇ ਨੂੰ ਅੰਦਰ, ਜਿੱਥੇ ਮਤਲਬ ਇਹ ਸੌਂਦਾ, ਦੇਖ ਲਓ ਜੀ।
ਹੂੰ।
ਹੁਣ ਮੈਂ ਕਿਹਾ ਰਾਤ ਦਾ ਟਾਈਮ, ਚਲੋ ਮੈਂ ਉਸ ਟਾਈਮ ਤਾਂ ਆ ਗਿਆ, ਸਵੇਰੇ ਪਿੰਡ ਵਾਲਿਆਂ ਨੂੰ ਪੁੱਛ ਲਓ ਜਾ ਕੇ ਗੁਆਂਢ। ਮੈਂ ਸਵੇਰੇ ਆਪ ਗਿਆ, ਜਾਣੀ ਕਿ ਆਪਣੇ ਹੱਥੀਂ ਮੈਂ ਲਿਫਾਫੇ ਹੱਥਾਂ 'ਤੇ ਚਾੜ੍ਹ ਕੇ ਕੁੱਤਾ ਬਾਹਰ ਖਿੱਚ ਕੇ ਬੋਰੀ 'ਚ ਪਾ ਕੇ ਅਤੇ ਦਰਿਆ ਸਿੱਟ ਗਿਆ। ਸਾਰਾ ਕਮਰਾ ਧੋਤਾ ਇਹਦਾ, ਦੂਜਾ ਕਮਰਾ ਧੋਤਾ, ਸਾਰੇ ਘਰ ਦੀ ਸਫਾਈ ਕੀਤੀ।
ਉਹ ਯਾਰ ਮੇਰੇ ਕੰਮ ਆ ਟੀਕਾ ਲਾਉਣ।
ਮਤਲਬ ਕਿ ਵੀ ਹੁਣ ਅਸੀਂ ਭਾਜੀ ਮਤਲਬ ਕਿ ਇਹਨੂੰ ਰੋਟੀ ਦੇ ਸਕਦੇ ਹਾਂ, ਇਹਨੂੰ ਕੱਪੜਾ ਵੀ ਮਤਲਬ ਕਿ ਦਿੰਦੇ ਹਾਂ, ਪਏ ਨੇ, ਪਾਉਂਦਾ ਨਹੀਂ,
ਸਰਦਾਰ ਜੀ, 200 ਰੁਪਏ ਦੇ ਦੇ ਗਰੀਬ ਨੂੰ।
ਇਹਨਾਂ ਨੂੰ ਵੀਰੇ 24 ਘੰਟੇ ਕੇਅਰ ਦੀ ਲੋੜ ਆ ਨਾ, 24 ਘੰਟੇ ਟਾਈਮ ਦੀ ਲੋੜ ਆ।
ਮੈਂ ਆਪ ਦੇ ਦਿੰਦਾ। ਹਾਂਜੀ ਹਾਂਜੀ, ਮਤਲਬ ਕਿ ਵੀ ਜੇ ਮੈਂ ਘਰੇ ਰਹਿੰਦਾ ਹੋਵਾਂ ਮੈਂ ਤੈਨੂੰ ਲਵਾਂ ਸਾਂਭ, ਲੇਕਿਨ ਮੈਂ ਘਰ ਨਹੀਂ ਰਹਿੰਦਾ ਜੀ, ਕਿਉਂਕਿ ਅਸੀਂ ਵੀ ਤਾਜ਼ੀ ਨਾ ਸਾਡੇ ਕੋਲ ਜ਼ਮੀਨ ਹੈ ਨਾ ਜਾਇਦਾਦ ਕੋਈ।
ਇਹਦੇ ਕੁੜੀਆਂ ਦਾ ਨਹੀਂ ਕੋਈ?
ਹਾਂਜੀ, ਕੁੜੀਆਂ ਹੈਗੀਆਂ ਨੇ ਜੀ, ਕੁੜੀਆਂ ਵੀ ਮੈਂਟਲ ਨੇ ਅਤੇ ਮਤਲਬ ਕਿ ਵੀ ਗਾਂਹ ਉਹ ਵੀ ਮਤਲਬ ਗਰੀਬ ਜਿਹੇ ਘਰਾਂ 'ਚ ਵਿਆਹੇ, ਅਤੇ ਜੇ ਉਹਨਾਂ ਨੂੰ ਫੋਨ ਕਰੀਏ ਤਾਂ ਉਹ ਕਹਿੰਦੇ ਵੀ ਅਸੀਂ ਉਹਨਾਂ ਨੂੰ ਕੀ ਕਰੀਏ, ਆਉਂਦੀਆਂ ਅਤੇ ਇਹਨਾਂ ਦੇ ਇਹਦੇ ਕੋਲ ਤਾਂ ਰਹਿੰਦੀਆਂ ਵੀ ਨਹੀਂ, ਉਹ ਦੂਜੇ ਘਰਾਂ 'ਚ ਚਾਚੇ ਤਾਏ ਦੇ ਹੋਰਾਂ ਦੇ ਮਤਲਬ ਕਿ ਰੋਟੀ ਪਾਣੀ ਖਾ ਕੇ ਅਤੇ ਉੱਥੇ ਮੁੜ ਜਾਂਦੀਆਂ ਨੇ। ਹੁਣ ਵੀ ਫੋਨ ਕੀਤਾ ਅਤੇ ਉਹ ਮੈਨੂੰ ਸਗੋਂ ਫੋਨ ਕਰਨਗੇ, ਵੀਰੇ ਤੂੰ ਸਾਡੇ ਡੈਡੀ ਨੂੰ ਉੱਥੇ ਛੱਡ ਆ ਇੱਥੇ, ਅਤੇ ਮਤਲਬ ਕਿ ਹੁਣ ਵੀ ਕਿਹੜਾ ਆਉਂਦੇ ਨੇ ਭਾਜੀ ਨੇ ਮੈਨੂੰ ਕਹਿ ਕੇ ਲਿਆ ਵੀ ਤੈਨੂੰ ਹੌਸਪੀਟਲ ਲੈ ਕੇ ਚੱਲਿਆ ਟੀਕਾ ਲਵਾਉਣ ਵਾਸਤੇ, ਤੈਨੂੰ ਠੀਕ ਕਰਾਉਣ।
ਬਾਪੂ ਊਧਮ ਸਿੰਘ ਜੀ, ਕੀ ਹਾਲ ਨੇ?
ਹਾਂਜੀ, ਬਸ ਠੀਕ ਹੈ ਜੀ।
ਦੰਦ ਬਾਪੂ ਕੋਈ ਵੀ ਨਹੀਂ ਕਿ ਦਿਖਾਇਓ, ਆ ਕਰਿਓ।
ਬੁੱਢਾ ਹੋ ਗਿਆ ਮੈਂ।
ਹਾਂ, ਮੂੰਹ ਖੋਲਿਓ। ਆ ਕੋਈ ਵੀ ਦੰਦ ਨਹੀਂਗਾ, ਬੁੱਢਾ ਹੋ ਗਿਆ ਤੂੰ।
ਨਾ। ਹਾਂ,
ਕਿੰਨੀ ਉਮਰ ਹੈ ਤੇਰੀ?
ਮੇਰੀ ਜੀ ਕਾਰਡ ਦੇ ਮੇਰੇ ਘਰ ਪਿਆ 60 ਤੇ 4 64 ਸਾਲ ਦੀ।
75 ਸਾਲ ਹੈ ਜੀ।
64 ਸਾਲ ਦੀ ਹੈ।
ਹਾਂ,
ਠੀਕ ਹੈ ਬਾਪੂ। ਬਾਪੂ ਕੰਮ ਕੀ ਕਰਦੇ ਸੀ ਪਹਿਲਾਂ ਤੁਸੀਂ?
ਬਾਕੀ ਮੈਂ
ਕੀ ਕੰਮ ਕਰਦੇ ਹੁੰਦੇ ਸੀ?
ਮਜ਼ਦੂਰੀ ਫਿਰ
ਸਰਦਾਰ ਜੀ, ਮੈਂ ਤੈਨੂੰ ਦੱਸਾਂਗੀ,
ਹੂੰ
ਮੇਰਾ ਬਾਪੂ ਵਿਚਾਰੇ ਮੇਰੀ ਮਾਂ ਨੂੰ ਭੁੱਖਾ ਮਾਰ ਦਿੰਦਾ ਸੀ।
ਹੂੰ
ਮੈਂ ਜਾਂਦਾ ਹੁੰਦਾ ਸੀ ਦਿਹਾੜੀ ਉਸ ਟਾਈਮ 'ਤੇ।
ਹੂੰ ਹੂੰ
ਉਦੋਂ ਸਰਦਾਰ ਜੀ ਰੁਪਈਆ ਦਿਹਾੜੀ ਹੋਣੀ, 8 ਰੁਪਈਏ ਹੋਣੇ।
ਹੂੰ
ਚੱਕੀ ਤੋਂ ਆਟਾ ਸਰਦਾਰ ਜੀ ਲੈ ਲੈਣਾ 120 ਰੁਪਏ ਦਾ।
ਹੂੰ
ਫਿਰ ਰੋਟੀ ਮੇਰੀ ਮਾਂ ਨੇ ਪਕਾਉਣੀ, ਫਿਰ ਅਸੀਂ ਖਾਣਾ, ਫਿਰ ਸੌਣਾ।
ਹੂੰ
ਮਜ਼ਦੂਰੀ ਕੀਤੀ ਸਾਰੀ ਉਮਰ, ਗੋਡੀ ਕਰਨੀ, ਵਾਢੀ ਕਰਨੀ।
ਫਿਰ ਮੇਰਾ ਮੁੰਡਾ ਜਵਾਨ ਹੋਇਆ, ਉਹ ਉਹਨੇ ਹੌਲੇ ਹੌਲੇ ਪੁੱਛਦਾ ਪਛਾਣਦਾ ਵੀ ਬਾਬਾ ਕਿੱਥੇ ਵਿਕਦੀਆਂ ਨੇ।
ਹੂੰ ਹੂੰ
ਉਹ ਜੰਪ ਵਾਲਾ ਕਹਿੰਦਾ ਚੱਲ ਆਪਾਂ ਤੈਨੂੰ ਲੈ ਜਾਂਦੇ ਆਪਣੇ ਜਗਰਾਵਾਂ। ਉਹ ਬਾਜ਼ਾਰ ਦੇ ਵਿੱਚੋਂ ਕੁੱਲੀ ਦੇ ਕੋਲੋਂ ਉਸ ਦਾ ਦੋ ਦੋ ਤਿੰਨ ਤਿੰਨ ਦਰਜਨਾਂ ਪਾ ਕੇ ਪਿੰਡਾਂ ਦੇ ਵੇਚਦਾ ਸੀਗਾ।
ਹੂੰ
ਉਦੋਂ ਮੈਂ ਵੀ ਸੌਖਾ ਸੀ, ਮੇਰਾ ਮੁੰਡਾ ਵੀ ਸੌਖਾ ਸੀ।
ਹੂੰ
ਹੁਣ ਮੁੰਡਾ ਵੀ ਨਿਖੜ ਗਿਆ, ਘਰ ਵਾਲੇ ਵੀ ਨਿਖੜ ਗਏ, ਤੁਹਾਨੂੰ ਪਤਾ ਤਾਂ ਹੈ ਜੀ।
ਹੂੰ।
ਆਹ ਗੱਲ
ਬਾਪੂ ਕਹਿੰਦਾ ਮੁੰਡਾ ਵੀ ਵਿਛੜ ਗਿਆ, ਘਰ ਵਾਲੀ ਵੀ ਵਿਛੜ ਗਈ, ਇਕੱਲਾ ਰਹਿ ਗਿਆ ਹੁਣ। ਦੋ ਕੁੜੀਆਂ ਵਿਆਹੀਆਂ ਹੋਈਆਂ, ਉਹ ਵੀ ਸਿੱਧੀਆਂ ਵਿਚਾਰੀਆਂ ਗਰੀਬ ਘਰਾਂ 'ਚ ਵਿਆਹੀਆਂ, ਉਹ ਤਾਂ ਆਪਦੇ ਘਰ 'ਚ ਵੀ ਪੂਰੀਆਂ ਸੂਰੀਆਂ ਮਸਾਈਆਂ। ਤੇ ਅੱਜ ਅਸੀਂ ਭਾਗਾਂ ਵਾਲੇ ਆ ਵੀ ਇਸ ਬਾਪੂ ਊਧਮ ਸਿੰਘ ਜੀ ਦੀ ਸੇਵਾ ਸਾਨੂੰ ਮਿਲੀ।
ਸਰਦਾਰ ਜੀ, 200 ਰੁਪਏ
ਦੇ ਦਿੰਦਾ ਬਾਪੂ ਦੋਸਤ। ਪਹਿਲਾਂ ਨਹਾ ਲਈਏ ਆਪਾਂ ਬਾਪੂ, ਨਹਾ ਲਈਏ, ਨਹਾ ਕੇ ਸੋਹਣੇ ਕੱਪੜੇ ਪਾ ਲਈਏ, ਫਿਰ ਪੈਸੇ ਦੇ ਕੇ ਫਿਰ ਭੇਜੂੰਗਾ ਤੈਨੂੰ।
ਹੈਂ। ਨਹੀਂ ਜੀ, ਮੈਂ ਨਹੀਂ ਹੁਣ ਨਹੀਂ, ਮੈਂ ਨਹੀਂ ਸਾਹ ਮਾਰੇ ਨਹੀਂ ਨਾ, ਪਾਲਾ ਪਾਲਾ ਲੱਗਦਾ ਮੈਨੂੰ।
ਤੂੰ ਨਹੀਂ ਨਹਾਉਣਾ ਬਾਪੂ, ਅਸੀਂ ਪਾਲਾ ਨਹੀਂ, ਗਰਮ ਪਾਣੀ, ਗਰਮ ਗਰਮ ਪਾਣੀ ਨਾ ਯਾਰ ਬਾਪੂ, ਗਰਮ ਪਾਣੀ ਨਾਲ ਨਵਾਵਾਂਗੇ।
ਨਹੀਂ ਨਹੀਂ, ਮੈਂ ਪਾਲਾ ਲੱਗਦਾ ਵਾ।
ਚੱਲ ਆ ਜਾ, ਚੱਲ ਬਾਪੂ।
ਨਹੀਂ ਨਹੀਂ, ਮੈਂ ਪਾਉ ਨਹੀਂ ਯਾਰ, ਸੌ ਮਹਾਰਾਜ ਦੀ, ਮੈਂ ਨਹੀਂ ਲਾਣਾ।
ਫੜੇ ਵੀ ਪਿੱਛੋਂ ਕਾਕਾ। ਸਤਿ ਸ਼੍ਰੀ ਅਕਾਲ। ਤੂੰ ਨਾ ਨਹਾਈ ਬਾਪੂ, ਅਸੀਂ ਨਵਾ ਦਾਂਗੇ ਤੈਨੂੰ।